ਪੇਸ਼ ਹੈ ਕਹਾਣੀਕਾਰ ਕ੍ਰਿਸ਼ਨ ਚੰਦਰ ਦੀ ਕਹਾਣੀ ਯਮਲਾ। ਸ਼ਾਹੂਕਾਰ ਨਾਲ 7 ਵਰ੍ਹੇ ਮੁਕੱਦਮਾ ਝਗੜਨ ਪਿੱਛੋਂ ਜਦੋਂ ਯਮਲਾ ਮੁਕੱਦਮਾ ਹਾਰ ਗਿਆ ਤਾਂ ਬੜਾ ਹੀ ਪਰੇਸ਼ਾਨ ਹੋ ਕੇ ਘਰ ਵਾਪਸ ਆਇਆ ਤੇ ਆਪਣੀ ਘਰਵਾਲੀ ਨੂੰ ਕਹਿਣ ਲੱਗਾ, ਭਲੀਏ ਲੋਕੇ, ਹੁਣ ਤਾਂ ਇਹ ਘਰ ਖਾਲੀ ਕਰਨਾ ਹੀ ਪਏਗਾ ਤੇ ਜ਼ਮੀਨ ਵੀ ਹੱਥੋਂ ਜਾਏਗੀ। ਸੁਣ ਕੇ ਉਸ ਦੀ ਘਰਵਾਲੀ ਰੋਣ ਲੱਗ ਪਈ ਤੇ ਨਿਆਣੇ ਵੀ ਚੀਕਣ ਕੂਕਣ ਲੱਗੇ। ਫਿਰ ਉਹ ਉਤਾਂਹ ਵੱਲ ਦੇਖ ਕੇ ਕਹਿਣ ਲੱਗੀ, ਹੁਣ ਤਾਂ ਉਹ ਮਾਲਕ ਹੀ ਤੈਨੂੰ ਬਚਾ ਸਕਦਾ ਹੈ। ਯਮਲਾ ਪਿੰਡ ਦਾ ਇੱਕ ਮਿਹਨਤੀ ਜੱਟ ਸੀ। ਸਾਰੀ ਉਮਰ ਉਸਨੇ ਬਲਦਾਂ ਵਾਂਗ ਜੁੱਟ ਕੇ ਕੰਮ ਕੀਤਾ ਸੀ। ਹਮੇਸ਼ਾ ਆਪਣੇ ਈਸ਼ਟ ਦੀ ਪੂਜਾ ਕੀਤੀ ਸੀ, ਆਪਣੇ ਹਾਕਮਾਂ ਦੀ ਵਗਾਰ ਕੀਤੀ ਸੀ, ਸ਼ਾਹੂਕਾਰ ਸਾਹਮਣੇ ਸਿਰ ਨਿਵਾਇਆ ਸੀ ਤੇ ਫਿਰ ਵੀ ਜਦੋਂ ਉਸ ਦੇ ਖਿਲਾਫ ਮਕਾਨ ਤੇ ਜ਼ਮੀਨ ਦੀ ਕੁਰਕੀ ਦੀ ਡਿਗਰੀ ਹੋ ਗਈ ਤਾਂ ਉਸ ਦਾ ਦਿਲ ਦੁਖੀ ਹੋ ਗਿਆ ਤੇ ਉਸ ਨੂੰ ਹਿਰਖ ਚੜ੍ਹਨ ਲੱਗ ਪਿਆ। ਪਰ ਉਸਨੇ ਹਿੰਮਤ ਨਹੀਂ ਹਾਰੀ। ਘਰਵਾਲੀ ਦੀ ਗੱਲ ਸੁਣ ਕੇ ਉਸਨੇ ਮਾਲਕ ਨੂੰ ਲੱਭਣ ਦਾ ਪੱਕਾ ਇਰਾਦਾ ਕਰ ਲਿਆ। ਸਭ ਤੋਂ ਪਹਿਲਾਂ ਉਹ ਪਿੰਡ ਦੇ ਪਟਵਾਰੀ ਨੂੰ ਮਿਲਿਆ, ਕਿਉਂਕਿ ਉਹਨੇ ਸੁਣਿਆ ਹੋਇਆ ਸੀ ਕਿ ਧਰਤੀ ਤਾਂ ਪਟਵਾਰੀ ਦੀ ਹੁੰਦੀ ਹੈ, ਉਹ ਜਿੱਧਰ ਚਾਹੇ ਆਪਣੀ ਜਰੀਬ ਖਿਸਕਾ ਦੇਵੇ। ਪਹਿਲਾਂ ਮੇਰੀਆਂ ਲੱਤਾਂ ਘੁੱਟ, ਫਿਰ ਦੱਸਾਂਗਾ, ਪਟਵਾਰੀ ਹੁਰੀਂ ਬੋਲੇ। ਯਮਲਾ ਆਪ ਵੀ ਖਾਸਾ ਥੱਕਿਆ ਹੋਇਆ ਸੀ, ਪਰ ਉਸਨੇ ਉੱਪਰ ਵਾਲੇ ਦਾ ਪਤਾ ਪੁੱਛਣਾ ਸੀ, ਇਸ ਲਈ ਉਹ ਬੜੀ ਲਗਨ ਨਾਲ ਪੂਰੇ 2 ਘੰਟੇ ਪਟਵਾਰੀ ਜੀ ਦੀਆਂ ਲੱਤਾਂ ਘੁੱਟਦਾ ਰਿਹਾ ਤੇ ਜਦੋਂ ਉਹ ਊਂਘਣ ਲੱਗ ਪਏ, ਉਸਨੇ ਫਿਰ ਪੁੱਛਿਆ, ਮੋਤੀਆਂ ਵਾਲਿਓ, ਹੁਣ ਤਾਂ ਦੱਸ ਦਿਓ ਉੱਪਰ ਵਾਲਾ ਕਿੱਥੇ ਰਹਿੰਦਾ ਹੈ? ਊਂਘਦਾ ਹੋਇਆ ਪਟਵਾਰੀ ਬੋਲਿਆ, ਇੱਥੋਂ ਚੋਖੀ ਦੂਰ, ਉਤਾਂਹ ਅਸਮਾਨ 'ਚ ਇੱਕ ਟਾਪੂ ਹੈ, ਜਿਸ ਦੇ ਕਿਨਾਰੇ ਕਿਨਾਰੇ ਗੁਲਾਬੀ ਮੋਤੀ ਟੰਗੇ ਹੋਏ ਨੇ। ਉੱਥੇ ਉੱਪਰ ਵਾਲਾ ਰਹਿੰਦਾ ਹੈ, ਜਿਹੜਾ ਸਾਰੀ ਧਰਤੀ ਦਾ ਮਾਲਕ ਹੈ। ਇੰਨੀ ਗੱਲ ਕਹਿ ਕੇ ਪਟਵਾਰੀ ਜੀ ਸੌਂ ਗਏ। ਯਮਲੇ ਨੇ ਨਿਮਰਤਾ ਨਾਲ ਦੋਵੇਂ ਹੱਥ ਜੋੜੇ, ਸਿਰ ਝੁਕਾਇਆ ਤੇ ਆਪਣੀ ਪੱਗ ਨੂੰ ਬੋਚਦਾ ਹੋਇਆ ਪਟਵਾਰੀ ਹੋਰਾਂ ਦੇ ਕਮਰੇ ਵਿੱਚੋਂ ਬਾਹਰ ਨਿਕਲ ਆਇਆ। ਤੇ ਫਿਰ ਯਮਲਾ ਇੱਕ ਤਾੜ ਦੇ ਰੁੱਖ ਉੱਤੇ ਜਾ ਚੜ੍ਹਿਆ ਤੇ ਉਸ ਦੀ ਟੀਸੀ ਤੇ ਪਹੁੰਚ ਕੇ ਅਸਮਾਨ ਵੱਲ ਚੜ੍ਹਨ ਲੱਗਾ। ਉਤਾਂਹ, ਹੋਰ ਉਤਾਂਹ, ਇੱਥੋਂ ਤੱਕ ਕਿ ਬੱਦਲ ਹੇਠਾਂ ਰਹਿ ਗਏ, ਹਵਾ ਹੇਠਾਂ ਰਹਿ ਗਈ, ਰੁੱਤਾਂ ਹੇਠਾਂ ਰਹਿ ਗਈਆਂ, ਫਾਸਲੇ ਤੇ ਚਾਨਣ ਹੇਠਾਂ ਰਹਿ ਗਏ, ਪਰ ਉਹ ਚੜ੍ਹਦਾ ਹੀ ਗਿਆ ਤੇ ਤੁਰਦਾ ਹੀ ਰਿਹਾ, ਉੱਪਰ, ਹੋਰ ਉੱਪਰ, ਉਤਾਂਹ ਹੀ ਉਤਾਂਹ। ਤੁਰਦਿਆਂ ਤੁਰਦਿਆਂ ਉਸ ਨੂੰ ਇੱਕ ਟਾਪੂ ਦਿਸਿਆ। ਚਿੱਟੇ ਸਮੁੰਦਰ ਵਿਚਾਲੇ ਇੱਕ ਕਾਲਾ ਟਾਪੂ, ਜਿਸ ਦੇ ਆਲੇ ਦੁਆਲੇ ਗੁਲਾਬੀ ਮੋਤੀਆਂ ਦੀਆਂ ਝਾਲਰਾਂ ਲਟਕ ਰਹੀਆਂ ਸਨ।
ਯਮਲੇ ਨੇ ਆਪਣੀ ਜੁੱਤੀ ਲਾਹ ਕੇ ਝਾੜੀ ਤੇ ਰੱਸੀ ਨਾਲ ਬੰਨ੍ਹ ਕੇ ਮੋਢੇ ਤੋਂ ਪਿਛਾਂਹ ਵੱਲ ਸੁੱਟ ਲਈ ਤੇ ਫਿਰ ਉਸ ਚਿੱਟੇ ਸਮੁੰਦਰ ਵਿੱਚ ਛਾਲ ਮਾਰ ਦਿੱਤੀ। ਜਾਨ ਦੀ ਬਾਜੀ ਲਾ ਕੇ ਤੈਰਦਾ ਹੋਇਆ ਉਹ ਦੂਜੇ ਕਿਨਾਰੇ ਉੱਤੇ ਜਾ ਪਹੁੰਚਿਆ। ਇੱਥੇ ਇੱਕ ਵੱਡਾ ਸਾਰਾ ਦਰਵਾਜ਼ਾ ਸੀ, ਜਿਸ ਦੇ ਦੋਵੇਂ ਦਰਵਾਜ਼ੇ ਬੰਦ ਸਨ, ਪਰ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਉਹਨਾਂ ਬੰਦ ਦਰਵਾਜ਼ਿਆਂ ਵਿੱਚੋਂ ਇੰਜ ਲੰਘ ਰਹੇ ਸਨ ਜਿਵੇਂ ਕੱਚ ਦੀ ਸਲੈਬ ਵਿੱਚੋਂ ਚਾਨਣ ਲੰਘ ਜਾਂਦਾ ਹੈ। ਤੇ ਜਦੋਂ ਯਮਲੇ ਨੇ ਲੰਘਣਾ ਚਾਹਿਆ ਤਾਂ ਉਹ ਲੰਘ ਨਾ ਸਕਿਆ ਤੇ ਬਾਹਰੋਂ ਹੀ ਬੂਹਾ ਖੜਕਾਉਣ ਲੱਗ ਪਿਆ। ਉਸ ਦਾ ਰੌਲਾ ਰੱਪਾ ਸੁਣ ਕੇ ਦਰਵਾਜ਼ੇ ਵਿਚਲੀ ਇੱਕ ਨਿੱਕੀ ਜਿਹੀ ਬਾਰੀ ਖੁੱਲ੍ਹੀ ਤੇ ਇੱਕ ਚਿੱਟ ਦਾੜ੍ਹੀਏ ਬੁੱਢੇ ਨੇ ਆਪਣੀ ਧੌਣ ਬਾਹਰ ਕੱਢ ਕੇ ਆਪਣੀਆਂ ਨੀਲੀਆਂ ਅੱਖਾਂ ਨਾਲ ਉਸ ਵੱਲ ਬੜੀ ਹੈਰਾਨੀ ਨਾਲ ਤੱਕਿਆ ਤੇ ਪੁੱਛਿਆ, ਕੀ ਗੱਲ ਹੈ ਬਾਈ? ਇੱਕ ਫਰਿਆਦ ਹੈ ਜੀ। ਫਰਿਆਦਾਂ ਦੇ ਫੈਸਲੇ ਇੱਥੇ ਨਹੀਂ ਹੁੰਦੇ, ਉੱਪਰ ਹੁੰਦੇ ਨੇ, ਬੁੱਢੇ ਨੇ ਉੱਤਰ ਦਿੱਤਾ। ਉੱਪਰ? ਉੱਪਰ ਕਿੱਥੇ ਜੀ? ਉੱਪਰ ਜੰਨਤ ਤੇ ਜਹੰਨਮ ਵਿੱਚ, ਨਰਕ ਤੇ ਸਵਰਗ ਵਿੱਚ, ਹੈਵਨ ਤੇ ਹੈਲ ਵਿੱਚ, ਬੁੱਢਾ ਬੋਲਿਆ। ਤਾਂ ਕੀ ਉੱਪਰ ਵਾਲਾ ਇੱਥੇ ਨਹੀਂ ਰਹਿੰਦਾ? ਯਮਲੇ ਨੇ ਬੜੀ ਮਾਯੂਸੀ ਨਾਲ ਪੁੱਛਿਆ। ਨਹੀਂ, ਬੁੱਢੇ ਨੇ ਬੜੀ ਲਾਪਰਵਾਹੀ ਨਾਲ ਕਿਹਾ, ਇਹ ਜਜ਼ੀਰਾ ਤਾਂ ਜ਼ਮੀਨ ਤੋਂ ਆਉਣ ਵਾਲੀਆਂ ਰੂਹਾਂ ਦੀ ਸਰਾਂ ਹੈ। ਇੱਥੇ ਥੱਕੀਆਂ ਹਾਰੀਆਂ, ਭੁੱਖੀਆਂ ਪਿਆਸੀਆਂ ਮੁਸਾਫਿਰ ਰੂਹਾਂ ਆਰਾਮ ਕਰਦੀਆਂ ਨੇ, ਖਾਣਾ ਖਾਂਦੀਆਂ ਨੇ ਤੇ ਰਾਤ ਕੱਟ ਕੇ ਸਵੇਰੇ ਫਿਰ ਆਪਣੇ ਸਫ਼ਰ ਤੇ ਰਵਾਨਾ ਹੋ ਜਾਂਦੀਆਂ ਨੇ। ਮੈਂ ਵੀ ਥੱਕਿਆ ਹੋਇਆ, ਭੁੱਖਾ ਪਿਆਸਾ ਵੀ ਹਾਂ, ਮੈਨੂੰ ਵੀ ਕੁਝ ਖਾਣ ਲਈ ਦਿਓ, ਯਮਲਾ ਬੜੀ ਨਿਮਰਤਾ ਨਾਲ ਬੋਲਿਆ। ਉਸ ਦੇ ਹਲਕ ਵਿੱਚ ਕੰਡੇ ਜਿਹੇ ਚੁੱਭ ਰਹੇ ਸਨ, ਪੈਰਾਂ ਦੀਆਂ ਤਲੀਆਂ ਵਿੱਚੋਂ ਖੂਨ ਰਿਸ ਰਿਹਾ ਸੀ ਤੇ ਬੜੀ ਭੁੱਖ ਲੱਗੀ ਹੋਈ ਸੀ। ਕੀ ਤੂੰ ਕੋਈ ਰੂਹ ਹੈ? ਬੁੱਢੇ ਨੇ ਪੁੱਛਿਆ। ਨਹੀਂ ਜੀ, ਮੈਂ ਤਾਂ ਯਮਲਾ ਜੱਟ ਹਾਂ, ਯਮਲੇ ਨੇ ਭੋਲੇ ਭਾਅ ਕਿਹਾ। ਤਾਂ ਤੇ ਉੱਪਰ ਜਾ, ਇੱਥੇ ਤੇਰੀ ਖਾਤਰ ਕੋਈ ਜਗ੍ਹਾ ਨਹੀਂ, ਕਹਿ ਕੇ ਬੁੱਢੇ ਨੇ ਬਾਰੀ ਭੇੜ ਲਈ। ਯਮਲੇ ਦੇ ਦੁਖੀ ਦਿਲ ਚੋਂ ਇੱਕ ਆਹ ਨਿਕਲੀ ਤੇ ਉਹ ਮੁੜ ਆਪਣੇ ਸਫ਼ਰ ਉੱਤੇ ਰਵਾਨਾ ਹੋ ਗਿਆ। ਕਿੰਨੇ ਦਿਨ, ਕਿੰਨੇ ਮਹੀਨੇ, ਕਿੰਨੇ ਸਾਲ ਉਹ ਸਫ਼ਰ ਕਰਦਾ ਰਿਹਾ, ਉਸ ਨੂੰ ਕੁਝ ਵੀ ਯਾਦ ਨਹੀਂ ਸੀ ਰਿਹਾ। ਬਸ ਇੰਨਾ ਯਾਦ ਸੀ ਕਿ ਇੱਕ ਉਜਾੜ ਜੰਗਲ ਸੀ ਜਿਸ ਵਿੱਚ ਉਹ ਸਫ਼ਰ ਕਰਦਾ ਰਿਹਾ ਸੀ। ਅਖੀਰ ਇੱਕ ਦਿਨ ਉਸ ਨੂੰ ਇੱਕ ਕਿਲ੍ਹਾ ਨਜ਼ਰ ਆਇਆ, ਜਿਸ ਦੀਆਂ ਕੰਧਾਂ ਭਖਦੇ ਹੋਏ ਅੰਗਿਆਰ ਜਾਪਦੀਆਂ ਸਨ ਤੇ ਉੱਪਰੀ ਕਿਨਾਰਿਆਂ ਵਿੱਚੋਂ ਅੱਗ ਦੀਆਂ ਲਾਟਾਂ ਨਿਕਲ ਰਹੀਆਂ ਸਨ। ਅੰਦਰੋਂ ਕਰੋੜਾਂ ਇਨਸਾਨਾਂ ਦੇ ਕਰਾਹੁਣ ਦੀ ਆਵਾਜ਼ਾਂ ਆ ਰਹੀਆਂ ਸਨ। ਕਿਲ੍ਹੇ ਦੇ ਦਰਵਾਜ਼ੇ ਦੇ ਬਾਹਰ ਇੱਕ ਤਖਤ-ਪੋਸ਼ ਉੱਤੇ ਇੱਕ ਬੁੱਢਾ ਆਦਮੀ ਸੁੱਤਾ ਪਿਆ ਸੀ। ਉਸ ਦੇ ਕੱਪੜੇ ਬੜੇ ਮੈਲੇ ਤੇ ਲੰਗਾਰ ਹੋਏ ਹੋਏ ਸਨ। ਸਿਰ ਤੇ ਦਾੜ੍ਹੀ ਦੇ ਵਾਲਾਂ ਦੀਆਂ ਜਟਾਂ ਬੱਝ ਗਈਆਂ ਸਨ। ਪਿੰਡੇ ਵਿੱਚੋਂ ਬੋ ਪਈ ਮਾਰਦੀ ਸੀ, ਪਰ ਉਹ ਘੂਕ ਸੁੱਤਾ ਹੋਇਆ ਸੀ। ਯਮਲੇ ਨੇ ਉਸ ਦੇ ਨੇੜੇ ਜਾ ਕੇ ਉਸ ਨੂੰ ਹਲੂਣਿਆ ਤਾਂ ਉਹ ਤਰਵਕ ਕੇ ਉੱਠ ਬੈਠਾ। ਕੀ ਗੱਲ ਹੈ ਓਏ? ਉਹ ਰਤਾ ਹਿਰਖ ਕੇ ਬੋਲਿਆ ਤਾਂ ਉਸ ਦੇ ਮੂੰਹ ਵਿੱਚੋਂ ਵੀ ਦੋ ਅੰਗਿਆਰ ਕਿਰੇ।
ਇੱਕ ਅਰਜ਼ ਕਰਨੀ ਸੀ ਜੀ, ਤਖਤਾਂ ਵਾਲਿਓ। ਬੁੱਢੇ ਨੇ ਕਿਹਾ। ਅਰਜ਼? ਹੂੰ, ਪਹਿਲਾਂ ਮੇਰੀਆਂ ਜੂਆਂ ਕੱਢ, ਫਿਰ ਸੁਣਾਂਗਾ। ਖਾਸੀ ਦੇਰ ਤੱਕ ਯਮਲਾ ਉਸ ਦੀਆਂ ਜੂਆਂ ਕੱਢਦਾ ਰਿਹਾ। ਜਦੋਂ ਬੁੱਢੇ ਨੂੰ ਕੁਝ ਸ਼ਾਂਤੀ ਮਹਿਸੂਸ ਹੋਈ ਤਾਂ ਉਸਨੇ ਉਸ ਦੀ ਬਿਪਤਾ ਸੁਣੀ ਤੇ ਆਖਿਆ, ਜੇ ਤੂੰ ਆਪਣੀ ਆਤਮਾ ਮੈਨੂੰ ਦੇ ਦੇਵੇਂ ਤਾਂ ਮੈਂ ਹੀ ਤੇਰੀ ਜ਼ਮੀਨ ਨੂੰ ਤੈਨੂੰ ਵਾਪਸ ਦਿਵਾ ਸਕਦਾ ਹਾਂ। ਮੇਰੇ ਕੋਲ ਮੇਰਾ ਆਪਣਾ ਤਾਂ ਕੁਝ ਵੀ ਨਹੀਂ, ਯਮਲਾ ਬੋਲਿਆ। ਮੇਰੀ ਜ਼ਮੀਨ ਤੇ ਮੇਰਾ ਮਕਾਨ ਕੁਰਕ ਕਰ ਲਿਆ ਗਿਆ। ਮੇਰਾ ਜਿਸਮ ਹਾਕਮਾਂ ਦਾ ਹੈ, ਆਤਮਾ ਮੇਰੇ ਈਸ਼ਟ ਦੇ ਪੁਜਾਰੀ ਦੀ। ਮੇਰੇ ਕੋਲ ਆਪਣਾ ਕੁਝ ਵੀ ਨਹੀਂ ਜੋ ਤੁਹਾਨੂੰ ਦੇ ਸਕਾਂ। ਤਾਂ ਫਿਰ ਤੂੰ ਜਾ ਉੱਪਰ ਵਾਲੇ ਦੇ ਕੋਲ ਹੀ। ਤੇ ਤੂੰ ਉੱਪਰ ਵਾਲਾ ਨਹੀਂ? ਯਮਲੇ ਨੇ ਬੜੀ ਹੈਰਾਨੀ ਨਾਲ ਪੁੱਛਿਆ। ਨਹੀਂ, ਮੈਂ ਸ਼ੈਤਾਨ ਆ, ਬੁੱਢਾ ਹਿਰਖ ਕੇ ਆਪਣੇ ਵਾਲ ਪੁੱਟਦਾ ਹੋਇਆ ਆਖਣ ਲੱਗਾ। ਉਸ ਦੇ ਸਿਰ ਵਿੱਚੋਂ ਵੀ ਚੰਗਿਆੜੀਆਂ ਕਿਰ ਰਹੀਆਂ ਸਨ। ਉੱਪਰ ਵਾਲੇ ਨੇ ਮੈਨੂੰ ਛੱਡ ਦਿੱਤਾ ਹੈ। ਮੈਂ ਕਰੋੜਾਂ ਵਰ੍ਹਿਆਂ ਤੋਂ ਨਹਾਤਾ ਨਹੀਂ। ਮੇਰੇ ਪਿੰਡੇ 'ਚੋਂ ਮੁਸ਼ਕ ਆਉਣ ਲੱਗ ਪਈ ਹੈ ਤੇ ਮੈਂ ਪਾਣੀ ਦੀ ਭਾਲ ਵਿੱਚ ਹਾਂ। ਯਮਲੇ ਨੇ ਆਪਣੀ ਮਿੱਟੀ ਦੀ ਸੁਰਾਹੀ ਵਿੱਚ ਬਚਿਆ ਆਖਰੀ ਦੋ ਘੁੱਟ ਪਾਣੀ ਸ਼ੈਤਾਨ ਨੂੰ ਪਿਆ ਦਿੱਤਾ ਤੇ ਸਿੱਧਾ ਬੈਕੁੰਠ ਵਿੱਚ ਜਾ ਪਹੁੰਚਿਆ। ਅਗਾਂਹ ਰੱਬ ਨੇ ਉਸ ਨੂੰ ਕਿਹਾ, ਯਮਲਿਆ, ਮੈਂ ਰੱਬ ਹਾਂ, ਇਸ ਸਵਰਗ ਦਾ ਰੱਬ, ਪਰ ਤੇਰੀ ਮੁਸ਼ਕਲ ਦਾ ਹੱਲ ਮੇਰੇ ਕੋਲ ਵੀ ਨਹੀਂ, ਕਿਉਂਕਿ ਮੈਂ ਉੱਪਰ ਵਾਲਾ ਨਹੀਂ। ਇਹ ਗੱਲ ਸੁਣ ਕੇ ਯਮਲੇ ਦਾ ਚਿੱਤ ਘਿਰਨ ਲੱਗ ਪਿਆ। ਉਸ ਦੇ ਮੂੰਹੋਂ ਅਚਾਨਕ ਨਿਕਲਿਆ, ਜੇ ਤੂੰ ਵੀ ਉੱਪਰ ਵਾਲਾ ਨਹੀਂ ਤਾਂ ਫਿਰ ਹੋਰ ਕੌਣ ਹੈ ਉੱਪਰ ਵਾਲਾ? ਰੱਬ ਨੇ ਯਮਲੇ ਦੇ ਮੋਢੇ ਉੱਤੇ ਹੱਥ ਰੱਖ ਕੇ ਬੜੇ ਪਿਆਰ ਨਾਲ ਆਖਿਆ, ਇਹ ਤੁਹਾਡੇ ਤਾਰੇ, ਨਛੱਤਰ, ਜਿਨ੍ਹਾਂ ਨੂੰ ਤੁਸੀਂ ਸੂਰਜ ਤੇ ਗ੍ਰਹਿਾਂ ਆਦਿ ਦਾ ਚੱਕਰ ਕਹਿੰਦੇ ਹੋ, ਮੈਂ ਤਾਂ ਸਿਰਫ ਇੰਨੀ ਕੁ ਜਗ੍ਹਾ ਵਿੱਚ ਵਸਦੇ ਮਨੁੱਖਾਂ ਦੀ ਕਿਸਮਤ ਦਾ ਪਰਮਾਤਮਾ ਹਾਂ, ਉੱਪਰ ਵਾਲਾ ਨਹੀਂ। ਉਸ ਦੀ ਆਵਾਜ਼ ਕਿਸੇ ਡੂੰਘੀ ਝੀਲ ਵਾਂਗ ਸ਼ਾਂਤ ਸੀ। ਤਾਂ ਫਿਰ ਉੱਪਰ ਵਾਲਾ ਕਿੱਥੇ ਹੈ? ਯਮਲਾ ਬੋਲਿਆ। ਮੈਂ ਉਸ ਨੂੰ ਲੱਭਣ ਆਇਆ ਜੀ। ਜੇ ਉਹ ਨਾ ਮਿਲਿਆ ਤਾਂ ਮੇਰੀ ਜ਼ਮੀਨ ਖੁੱਸ ਜਾਏਗੀ ਤੇ ਫਿਰ ਮੇਰੀ ਘਰਵਾਲੀ ਤੇ ਬੱਚਿਆਂ ਦਾ ਕੀ ਬਣੇਗਾ, ਜੇ ਮੇਰੀ ਜ਼ਮੀਨ ਹੀ ਮੇਰੇ ਹੀ ਨਾ ਰਹੀ? ਰੱਬ ਨੇ ਮੁਸਕਰਾ ਕੇ ਪੁੱਛਿਆ, ਤੇਰੇ ਕੋਲ ਮਾਚਿਸ ਤਾਂ ਹੋਊ? ਹਾਂ, ਪਰ ਤੂੰ ਮਾਚਿਸ ਕੀ ਕਰਨੀ ਹੈ? ਯਮਲੇ ਨੇ ਹੈਰਾਨ ਹੋ ਕੇ ਪੁੱਛਿਆ। ਰੱਬ ਨੇ ਯਮਲੇ ਦੇ ਕੰਨ ਵਿੱਚ ਕਿਹਾ, ਤੇਰੇ ਵਾਂਗ ਮੈਨੂੰ ਵੀ ਬੀੜੀ ਪੀਣ ਦਾ ਪੁੱਸ ਹੈ, ਪਰ ਮੇਰੇ ਇੱਥੇ ਸਵਰਗ ਵਿੱਚ ਅੱਗ ਹੀ ਨਹੀਂ ਮਿਲਦੀ। ਜਦੋਂ ਦਾ ਸ਼ੈਤਾਨ ਇੱਥੋਂ ਕੱਢਿਆ ਗਿਆ ਹੈ, ਅੱਗ ਵੀ ਮੁੱਕ ਗਈ ਹੈ। ਕਦੇ ਕਦਾਈ ਮੇਰਾ ਜੀ ਬੀੜੀ ਪੀਣ ਨੂੰ ਤਰਸ ਜਾਂਦਾ ਹੈ, ਪਰ ਇੱਥੇ ਅੱਗ ਹੀ ਨਹੀਂ। ਯਮਲੇ ਨੇ ਆਪਣੀ ਜੇਬ ਫਰੋਲ ਕੇ ਆਪਣੀ ਇੱਕੋ ਇੱਕ ਸੀਖ ਵਾਲੀ ਮਾਚਸ ਦੀ ਡੱਬੀ ਕੱਢੀ ਤੇ ਉਸ ਨੂੰ ਫੜਾ ਦਿੱਤੀ। ਤੇ ਫਿਰ ਰੱਬ ਨੇ ਉਸ ਨੂੰ ਦੱਸਿਆ, ਉੱਪਰ ਵਾਲਾ ਚੋਖੀ ਦੂਰ ਉਤਾਂਹ ਰਹਿੰਦਾ ਹੈ, ਆਕਾਸ਼ ਗੰਗਾ ਤੋਂ ਵੀ ਖਾਸਾ ਉੱਪਰ। ਉੱਥੋਂ ਤੱਕ ਪਹੁੰਚਣ ਵਾਸਤੇ ਤੈਨੂੰ ਇੱਕ ਘੇਰੇ ਦੀ ਸੂਰਤ ਵਿੱਚ ਤੁਰਨਾ ਪਵੇਗਾ, ਇੱਕ ਵਾਰੀ ਆਪਣੇ ਦਿਲ ਦੇ ਅੰਦਰ ਤੇ ਦੋ ਵਾਰੀ ਆਪਣੇ ਦਿਲ ਤੋਂ ਬਾਹਰ, ਤੇ ਤੈਨੂੰ ਲੱਖਾਂ ਤਾਰਿਆਂ ਤੇ ਮੁੱਖ ਨਛੱਤਰਾਂ ਵਿੱਚੋਂ ਲੰਘ ਕੇ ਉਸ ਵਿਸ਼ਾਲ ਰਾਜਪਥ ਉੱਤੇ ਪਹੁੰਚਣਾ ਪਏਗਾ ਜਿੱਥੇ ਉੱਪਰ ਵਾਲਾ ਰਹਿੰਦਾ ਹੈ। ਪਰ ਉਹ ਇਸ ਜੰਨਤ ਤੇ ਜਹੰਨਮ, ਸਵਰਗ ਤੇ ਨਰਕ, ਹੈਵਨ ਤੇ ਹੈਲ ਤੋਂ ਬੜੀ ਦੂਰ ਹੈ।
ਉਹ ਕਿਤੇ ਵੀ ਹੋਏ, ਮੈਂ ਉਸ ਕੋਲ ਜ਼ਰੂਰ ਅੱਪੜਾਂਗਾ ਸ਼੍ਰੀਮਾਨ ਜੀ, ਇਹ ਮੇਰੀ ਜ਼ਮੀਨ ਦਾ ਮਾਮਲਾ ਹੈ, ਯਮਲੇ ਨੇ ਬੜੀ ਦ੍ਰਿੜਤਾ ਨਾਲ ਕਿਹਾ ਤੇ ਅਗਲੇ ਸਫ਼ਰ ਉੱਤੇ ਰਵਾਨਾ ਹੋ ਗਿਆ। ਉਹ ਤੁਰਦਾ ਰਿਹਾ, ਨਛੱਤਰ ਰਾਹਾਂ ਦੀ ਧੂੜ ਬਣ ਗਏ ਤੇ ਘੇਰੇ ਸਿਮਟ ਕੇ ਪੈੜਾਂ ਦੇ ਨਿਸ਼ਾਨ, ਫਾਸਲੇ ਸੁੰਨ ਵਿੱਚ ਬਦਲ ਗਏ ਤੇ ਸਮਾਂ ਸੱਪ ਦੀ ਤੋਰ ਰੀਂਗਦਾ ਰਿਹਾ। ਤੇ ਜਦੋਂ ਉਹ ਤੁਰਦਾ ਹੋਇਆ ਆਕਾਸ਼ ਗੰਗਾ ਦੀ ਟੀਸੀ ਉੱਤੇ ਪਹੁੰਚਿਆ, ਜਿੱਥੇ ਵਿਸ਼ਾਲ ਰਾਜਪਥ ਸਮਾਪਤ ਹੁੰਦਾ ਹੈ, ਤਾਂ ਉਸਨੇ ਦੇਖਿਆ ਕਿ ਇੱਕ ਔਰਤ ਆਪਣੇ ਸਿਰ ਦੇ ਵਾਲ ਖਿਲਾਰੀ ਬੈਠੀ ਰੋ ਰਹੀ ਹੈ। ਯਮਲੇ ਨੂੰ ਬੜੀ ਹੈਰਾਨੀ ਹੋਈ ਤੇ ਉਸਨੇ ਉਸ ਔਰਤ ਨੂੰ ਪੁੱਛਿਆ, ਤੂੰ ਰੋ ਕਿਉਂ ਰਹੀ ਹੈ ਬਈ? ਮੈਂ ਉੱਪਰ ਵਾਲੇ ਨੂੰ ਭਾਲ ਰਹੀ ਹਾਂ, ਔਰਤ ਨੇ ਹਟਕੋਰੇ ਲੈਂਦਿਆਂ ਤੇ ਰੋਂਦਿਆਂ ਰੋਂਦਿਆਂ ਕਿਹਾ। ਪਰ ਉਹ ਕਿਤੇ ਲੱਭਦਾ ਹੀ ਨਹੀਂ ਪਿਆ। ਉਸ ਦਾ ਕੋਈ ਪਤਾ ਠਿਕਾਣਾ ਤਾਂ ਹੋਊ, ਯਮਲੇ ਨੇ ਮੱਥੇ ਉੱਤੇ ਆਇਆ ਪਸੀਨਾ ਪੂੰਝਦਿਆਂ ਕਿਹਾ। ਬੜੀ ਦੂਰ ਉੱਪਰ ਰਹਿੰਦਾ ਹੈ ਕਿਤੇ, ਮੇਰੀ ਆਕਾਸ਼ ਗੰਗਾ ਤੋਂ ਅਗਾਂਹ। ਉਹ ਨਿਬੂਲਾ ਦੇਖ ਰਿਹਾ ਹੈ ਨਾ, ਉਸ ਨਿਬੂਲੇ ਦੇ ਉਸ ਪਾਰ 1000 ਹਿਉਲੇ ਨਜ਼ਰ ਆਉਣਗੇ। ਫਿਰ ਉਹਨਾਂ ਨੂੰ ਪਾਰ ਕਰਕੇ ਤੈਨੂੰ 1000 ਨਿਬੂਲੇ ਹੋਰ ਮਿਲਣਗੇ। ਉਹਨਾਂ ਤੋਂ ਅਗਾਂਹ ਸ੍ਰਿਸ਼ਟੀ ਦੀ ਆਖਰੀ ਹੱਦ ਤੇ ਸ਼ਾਇਦ ਉਹ ਨਿਬੂਲਾ ਹੈ ਜਿੱਥੇ ਉੱਪਰ ਵਾਲਾ ਰਹਿੰਦਾ ਹੈ। ਪਰ ਤੂੰ ਉੱਥੋਂ ਤਾਈਂ ਅੱਪੜੇਂਗਾ ਕਿਵੇਂ? ਉੱਥੇ ਤਾਂ ਅੱਜ ਤਾਈਂ ਕੋਈ ਵੀ ਨਹੀਂ ਪਹੁੰਚ ਸਕਿਆ। ਓਏ ਭਲੀਏ ਲੋਕੇ, ਯਮਲੇ ਨੇ ਹੱਸ ਕੇ ਕਿਹਾ, ਪੈਂਡਾ ਭਾਵੇਂ ਕਿੰਨਾ ਵੀ ਔਖਾ ਕਿਉਂ ਨਾ ਹੋਵੇ, ਜੱਟ ਆਖਿਰ ਅੱਪੜ ਹੀ ਜਾਂਦਾ ਹੈ। ਉੱਥੇ ਜਾ ਕੇ ਕੀ ਕਰੇਂਗਾ? ਔਰਤ ਨੇ ਹੰਝੂ ਪੂੰਝਦਿਆਂ ਕਿਹਾ। ਦੇਖ ਮੇਰਾ ਘਰ ਕਿੰਨਾ ਸੁੰਦਰ ਹੈ। ਇਹ ਆਕਾਸ਼ ਗੰਗਾ ਦੀ ਟੀਸੀ, ਇਹ ਹੀਰੇ ਮੋਤੀ ਜੜਿਆ ਵਿਸ਼ਾਲ ਰਾਜਪਥ, ਇਸ ਦੀ ਇੱਕ ਇੱਕ ਕਣੀ ਕੋਹੇ ਨੂਰ ਨਾਲੋਂ ਵੱਧ ਕੀਮਤੀ ਹੈ। ਉਹ ਮੁਸਕਰਾ ਰਹੀ ਸੀ। ਯਮਲੇ ਨੂੰ ਉਸ ਦੀ ਮੁਸਕਾਨ ਬੜੀ ਭਲੀ ਲੱਗੀ, ਪਰ ਉਸ ਕਿਹਾ, ਮੈਨੂੰ ਮੇਰੀ ਜ਼ਮੀਨ ਚਾਹੀਦੀ ਹੈ ਭਲੀਏ ਲੋਕੇ। ਤੂੰ ਉਹ ਮਿਸਾਲ ਨਹੀਂ ਸੁਣੀ, ਢਿੱਡ ਨਾ ਪਈਆਂ ਰੋਟੀਆਂ ਤੇ ਸਭੇ ਗੱਲਾਂ ਖੋਟੀਆਂ। ਹੁਣ ਮੈਨੂੰ ਜਾਣ ਦੇ, ਤੂੰ ਮੈਨੂੰ ਰਾਹੇ ਪਾ ਦਿੱਤਾ, ਤੇਰਾ ਲੱਖ ਲੱਖ ਸ਼ੁਕਰੀਆ। ਤੇ ਉਹ ਆਕਾਸ਼ ਗੰਗਾ ਦੀ ਟੀਸੀ ਨੂੰ ਪਾਰ ਕਰਕੇ ਪਹਿਲੇ ਨਿਬੂਲੇ ਵਿੱਚ ਜਾ ਪਹੁੰਚਿਆ। ਨਿਬੂਲੇ ਵਿੱਚੋਂ ਨਿਕਲ ਕੇ ਫੈਲੀ ਹੋਈ ਗੈਸ ਦੇ ਵਰੋਲਿਆਂ ਵਿੱਚ ਪਹੁੰਚ ਗਿਆ। 1000 ਚੱਕਰਾਂ ਦੀ ਸ੍ਰਿਸ਼ਟੀ ਤੋਂ ਅਗਾਂਹ 1000 ਨਿਬੂਲਿਆਂ ਦੇ ਚੱਕਰਦਾਰ ਰਸਤਿਆਂ ਤੋਂ ਹੁੰਦਾ ਹੋਇਆ ਆਖਰੀ ਨਿਬੂਲੇ ਉੱਤੇ ਜਾ ਪਹੁੰਚਿਆ। ਉੱਥੇ ਉਸਨੇ ਸੱਤ ਰੰਗੀਆਂ ਰੋਸ਼ਨੀਆਂ ਦੇ ਇੱਕ ਮੀਨਾਰ ਵਿੱਚ ਇੱਕ 6-7 ਸਾਲ ਦਾ ਬੱਚਾ ਬੈਠਾ ਦੇਖਿਆ, ਜਿਹੜਾ ਗੈਸਾਂ ਦੇ ਮਹਿਲ ਬਣਾ ਰਿਹਾ ਸੀ। ਹੂੰ, ਤਾਂ ਤੂੰ ਐ ਉੱਪਰ ਵਾਲਾ, ਯਮਲੇ ਨੇ ਬੜੀ ਹੈਰਾਨੀ ਨਾਲ ਖੁਸ਼ ਹੋ ਕੇ ਉਸ ਡਾਢੇ ਪਿਆਰੇ ਬੱਚੇ ਵੱਲ ਤੱਕਦਿਆਂ ਕਿਹਾ। ਓਏ ਨਿੱਕਿਆ, ਉੱਪਰ ਵਾਲਿਆ, ਧਰਤੀ ਦਿਆ ਮਾਲਕਾ। ਬੱਚਾ ਖਿੜਖਿੜ ਕੇ ਹੱਸ ਪਿਆ ਤੇ ਬੋਲਿਆ, ਮੈਂ ਕੋਈ ਉੱਪਰ ਵਾਲਾ ਨਹੀਂ, ਮੈਂ ਤਾਂ ਇੱਕ ਬੱਚਾ ਹਾਂ, ਗੈਸਾਂ ਦੇ ਮਹਿਲ ਬਣਾ ਰਿਹਾ ਹਾਂ। ਤਾਂ ਫਿਰ ਉੱਪਰ ਵਾਲਾ ਕਿੱਥੇ ਹੈ? ਯਮਲੇ ਨੂੰ ਬੜੀ ਨਿਰਾਸ਼ਾ ਹੋਈ ਸੀ। ਉਸ ਕਿਹਾ, ਉੱਪਰ ਵਾਲਾ ਜਿਹੜਾ ਸਾਰੀ ਧਰਤੀ ਦਾ ਮਾਲਕ ਹੈ। ਧਰਤੀ ਦਾ ਮਾਲਕ? ਬੱਚੇ ਨੇ ਪੁੱਛਿਆ ਤੇ ਫਿਰ ਆਪੇ ਹੀ ਕਹਿਣ ਲੱਗਾ, ਧਰਤੀ ਦਾ ਮਾਲਕ ਤਾਂ ਇੱਥੋਂ ਬੜੀ ਦੂਰ ਰਹਿੰਦਾ ਹੈ।
ਇੱਥੋਂ ਵੀ ਦੂਰ ਹੈ? ਉੱਪਰ, ਦੂਰ, ਅਗਾਂਹ ਤੇ ਦੂਰ, ਉੱਪਰ, ਅਗਾਂਹ, ਪਰ ਕਿੱਥੇ? ਕਈ ਸਵਾਲ ਯਮਲੇ ਨੇ ਇੱਕੋ ਸਾਹੇ ਪੁੱਛ ਲਏ ਸਨ। ਬੱਚੇ ਨੂੰ ਕਿਸਾਨ ਦੀ ਮੂਰਖਤਾ ਉੱਤੇ ਹਾਸੀ ਆ ਗਈ। ਹੱਸਦਾ ਹੱਸਦਾ ਉਹ ਲੋਟ-ਪੋਟ ਹੋ ਗਿਆ। ਫਿਰ ਬੜੀ ਮੁਸ਼ਕਲ ਨਾਲ ਆਪਣਾ ਹਾਸਾ ਰੋਕ ਕੇ ਬੋਲਿਆ, ਉਹ ਤਾਂ ਇੱਥੋਂ ਬੜੀ ਦੂਰ ਰਹਿੰਦਾ ਹੈ ਤੇ ਉਸ ਤਾਈਂ ਤਾਂ ਅੱਜ ਤੱਕ ਕੋਈ ਨਹੀਂ ਅੱਪੜ ਸਕਿਆ। ਮੈਂ ਅੱਪੜਾਂਗਾ, ਮੈਂ ਅੱਪੜਾਂਗਾ ਵੀ ਲਾਜ਼ਮੀ, ਯਮਲੇ ਦੰਦ ਕਰੀਚ ਕੇ ਕਿਹਾ। ਤੂੰ ਮੈਨੂੰ ਉਸ ਦਾ ਪਤਾ ਟਿਕਾਣਾ ਦੱਸ ਬਸ। ਬੱਚੇ ਨੇ ਕਿਹਾ, ਤਾਂ ਫਿਰ ਇੱਥੋਂ ਸਿੱਧਾ ਜਾਂਦਾ ਰਹਿ। ਇਸ ਨਿਬੂਲੇ ਤੋਂ ਅਗਾਂਹ 1000 ਅਜਿਹੇ ਹੀ ਨਿਬੂਲੇ ਆਉਣਗੇ, ਫਿਰ 1000 ਸ੍ਰਿਸ਼ਟੀ ਚੱਕਰ, ਫਿਰ ਇੱਕ ਹੋਰ ਨਿਬੂਲਾ, ਅਗਾਂਹ ਆਕਾਸ਼ ਗੰਗਾ ਤੇ ਫਿਰ ਇੱਕ ਧਰਤੀ ਦਾ ਗੋਲਾ। ਉਸ ਧਰਤੀ ਉੱਤੇ ਇੱਕ ਦੇਸ਼ ਹੈ, ਉਸ ਦੇਸ਼ ਵਿੱਚ ਇੱਕ ਪਿੰਡ ਹੈ, ਉਸ ਪਿੰਡ ਵਿੱਚ ਇੱਕ ਘਰ ਹੈ, ਉਸ ਘਰ ਵਿੱਚ ਇੱਕ ਆਦਮੀ ਰਹਿੰਦਾ ਹੈ ਜਿਹੜਾ ਧਰਤੀ ਦਾ ਮਾਲਕ ਹੈ ਤੇ ਉਸ ਦਾ ਨਾਂ ਹੈ ਯਮਲਾ। ਪਰ ਯਮਲਾ ਤਾਂ ਮੈਂ ਹੀ ਹਾਂ, ਯਮਲੇ ਨੇ ਆਪਣੀ ਹਿੱਕ ਉੱਤੇ ਹੱਥ ਰੱਖਦਿਆਂ ਕਿਹਾ ਤੇ ਜਿਵੇਂ ਹੀ ਉਸ ਨੇ ਆਪਣੀ ਹਿੱਕ ਉੱਤੇ ਹੱਥ ਰੱਖਿਆ, ਉਸ ਦੇ ਪੈਰਾਂ ਹੇਠੋਂ ਨਿਬੁਲਾ ਖਿਸਕ ਗਿਆ ਤੇ ਉਹ ਨਿਬੁਲਿਆਂ, ਹਿਓਲਿਆਂ, ਸ੍ਰਿਸ਼ਟੀ ਚੱਕਰਾਂ, ਆਕਾਸ਼ ਗੰਗਾਵਾਂ, ਹਜ਼ਾਰਾਂ ਸੂਰਜਾਂ, ਨਛੱਤਰਾਂ ਵਿਚਕਾਰੋਂ ਹੇਠਾਂ ਵੱਲ ਡਿੱਗਦਾ ਹੋਇਆ ਮੂਧੜੇ ਮੂੰਹ ਆਪਣੇ ਵਿਹੜੇ ਵਿੱਚ ਆ ਡਿੱਗਿਆ। ਖੜਾਕ ਸੁਣ ਕੇ ਉਸ ਦੀ ਘਰਵਾਲੀ ਬਾਹਰ ਨਿਕਲ ਆਈ ਤੇ ਉਸ ਨੂੰ ਹਲੂਣ ਕੇ ਕਹਿਣ ਲੱਗੀ, ਮੈਂ ਕਿਹਾ ਜੀ, ਸ਼ਾਹੂਕਾਰ ਤੇਰੀ ਕੁਰਕੀ ਕਰਾਉਣ ਆ ਰਿਹਾ ਹੈ ਤੇ ਤੂੰ ਅਜੇ ਭੁੰਜੇ ਹੀ ਸੁੱਤਾ ਪਿਆ ਹੈ। ਸੁਣਨ ਸਾਰ ਯਮਲਾ ਉੱਠ ਕੇ ਬੈਠਾ ਹੋ ਗਿਆ ਤੇ ਹਿਰਕ ਕੇ ਬੋਲਿਆ, ਮੈਂ ਵੇਖੂ ਕਿਹੜਾ ਮਾਂ ਦਾ ਲਾਲ ਮੇਰੀ ਜ਼ਮੀਨ ਕੁਰਕ ਕਰਾਉਣ ਆਇਆ ਹੈ। ਇਹ ਧਰਤੀ ਮੇਰੀ ਹੈ, ਮੈਂ ਇਸ ਦਾ ਮਾਲਕ ਹਾਂ। ਇੰਨਾ ਆਖ ਕੇ ਯਮਲੇ ਨੇ ਆਪਣੀ ਡਾਂਗ ਚੁੱਕੀ ਤੇ ਘਰੋਂ ਬਾਹਰ ਨਿਕਲ ਆਇਆ।